ਉਹ ਕਾਹਨੂੰ ਧੀਏ ਮਨ ਦੁਖੀ ਕਰਦੀ ਹੁੰਨੀ ਐ ਐਵੇਂ? ਜਿਹੜਾ ਕੁਛ ਹੋ ਗਿਆ ਭਾਈ ਰੱਬ ਨੂੰ ਮਨਜ਼ੂਰ ਸੀ, ਸੋ ਠੀਕ ਆ। ਹੈਂ, ਹੁਣ ਆਪਾਂ ਕਿਹੜਾ ਉਹਨੂੰ ਮੋੜ ਲਿਆਵਾਂਗੇ?
ਬਾਪੂ ਜੀ, ਮੈਂ ਕੀ ਕਰਾਂ? ਮੈਂ ਕਿਵੇਂ ਕੱਢੂੰਗੀ ਐਡੀ ਵੱਡੀ ਜ਼ਿੰਦਗੀ ਮੈਂ?
ਉਹ ਭਾਈ ਕੀ ਕਰ ਸਕਦੇ ਆ ਹੁਣ, ਹੈਂ? ਇਹ ਅਟੈਕ ਦੀ ਬਿਮਾਰੀ ਇੰਨੀ ਚੱਲਦੀ ਆ। ਇੱਕ ਕਰਮਜੀਤ ਆਪਣਾ ਥੋੜਾ ਜਿਹਾ ਭਾਰੀ ਸੀਗਾ। ਹੋਰ ਪੁੱਤ, ਹੌਸਲਾ ਰੱਖਿਆ ਕਰ ਮੇਰੀ ਧੀ, ਐ ਨਹੀਂ ਕਰੀਦਾ ਹੁੰਦਾ।
ਮੈਂ ਕੀ ਕਰਾਂ ਬਾਪੂ ਜੀ, ਕੋਸ਼ਿਸ਼ ਤਾਂ ਕਰਦੀ ਹਾਂ ਆਪਣੇ ਆਪ ਨੂੰ ਖੁਸ਼ ਰੱਖਣ ਦੀ।
ਕੋਈ ਨਾ ਭਾਈ।
ਪਰ ਮੇਰੇ ਮਨ ਤੋਂ ਨਹੀਂ ਉਤਰਦਾ।
ਭਾਈ 5 ਸਾਲਾਂ ਨੂੰ ਜਵਾਕ ਡਾਰ ਹੋ ਜਾਣਗੇ। ਵੱਡਾ ਤਾਂ 9-10 ਸਾਲ ਦਾ ਹੋਇਆ ਫਿਰਦਾ, ਛੋਟਾ ਵੀ 3 ਸਾਲ ਦਾ ਹੈਗਾ। ਕੀ ਲੱਗਦੇ ਨੇ ਦਿਨ ਗੁਜ਼ਰਦਿਆਂ ਨੂੰ, ਹੈ ਮੇਰੀ ਧੀ? ਐ ਨਾ ਕਰਿਆ ਕਰ, ਹੌਸਲਾ ਰੱਖਿਆ ਕਰ। ਬਾਕੀ ਆਪਣਾ ਸੁੱਖੀ ਹੈਗਾ। ਮੈਂ ਤਾਂ ਕਿਹਾ ਸੀ ਪੁੱਤ ਤੈਨੂੰ ਪੱਗ ਦੇ ਦਿੰਨੇ ਆਂਗੇ, ਪਰ ਮੰਨਿਆ ਨਹੀਂ। ਕਹਿੰਦਾ ਮੇਰੀ ਭਰਜਾਈ ਆ, ਕਹਿੰਦਾ ਲੋਕ ਕੀ ਕਹਿਣਗੇ ਵੀ ਤਾਂ ਇਹੀ ਕੁਛ ਭਾਲਦਾ ਸੀਗਾ ਵੀ ਕਰਮਜੀਤ ਮਰਿਆ ਨਹੀਂ ਤੇ ਇਹਨੇ ਪੱਗ ਲੈ ਲਈ। ਮੈਂ ਕਿਹਾ ਪੁੱਤ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ, ਲੋਕ ਤਾਂ ਬੋਲੀ ਜਾਂਦੇ ਰਹਿੰਦੇ ਹੁੰਦੇ ਨੇ। ਬਈ ਤੂੰ ਇਹਨੂੰ ਆਪਦੇ ਸਿਰ ਧਰ ਲੈ, ਹੈਂ, ਜਵਾਕ ਪਾਲਦੇ ਹੋ ਜਾਣਗੇ। ਚੱਲ ਫੇਰ ਵੀ ਜਵਾਕਾਂ ਦਾ ਤਾਂ ਪਾਲਣ ਪੋਸ਼ਣ ਆਪਦੇ ਮਨ ਕੀ ਕਰਦਾ ਪੁੱਤ। ਬਾਕੀ ਮੈਂ ਹੈਗਾ, ਬਾ ਹੋ ਜਾਣਗੇ 4 ਸਾਲਾਂ ਨੂੰ, ਤਾਂ ਕੀ ਆ ਮੇਰਾ ਪੁੱਤ, ਹੌਸਲਾ ਰੱਖਿਆ ਕਰ, ਹੈਂ। ਬਾਕੀ ਭਾਈ ਤੇਰੇ ਬਾਪੂ ਹੁਣੀ ਕੀ ਸਲਾਹ ਦਿੰਦੇ ਸੀ, ਉਹ ਦੱਸ ਦੇ।
ਬਸ ਉਹ ਵੀ ਇਹੀ ਕਹਿੰਦੇ ਸੀਗੇ ਵੀ ਤੂੰ ਆਪਦੇ ਦਿਓਰ ਨਾਲ ਵਿਆਹ ਕਰਾ ਲਾ, ਪਰ ਮੈਂ ਇੰਨੀ ਛੇਤੀ ਕਿਵੇਂ ਬਾਪੂ ਜੀ, ਕਿਵੇਂ ਸੋਚ ਸਕਦੀ ਹੈਗੀ?
ਕੋਈ ਨਾ ਪੁੱਤ, ਆਪਾਂ ਸੋਚ ਲਾਂਗੇ, ਕੋਈ ਨਾ, ਇੰਨੀ ਛੇਤੀ ਕੁਛ ਨਹੀਂ ਹੁੰਦਾ। 4 ਦਿਨ ਪੇਕੇ ਲਾਇਆ ਕਰ, 4 ਦਿਨ ਉਰੇ ਲਾ ਲਿਆ ਕਰ। ਆਈਂ ਭਾਈ ਹੌਲੀ ਹੌਲੀ ਟਾਈਮ ਬੀਤ ਜਾਂਦਾ ਹੈ। ਆਪਾਂ ਮਨਾਵਾਂਗੇ ਸੁੱਖੀ ਨੂੰ, ਕਰਾ ਲਊਗਾ ਵਿਆਹ, ਕੋਈ ਨਾ, ਹੈ। ਸਾਰੀ ਜ਼ਿੰਦਗੀ ਪਈ ਆ ਪੁੱਤ, ਕਾਹਨੂੰ ਆਪਦੀ ਜਵਾਨੀ ਖਰਾਬ ਕਰਦੀ ਹੈ? ਹੋਰ ਮੇਰੀ ਧੀ, ਹੋਰ ਮੇਰਾ ਪੁੱਤ, ਜਾ ਕੰਮ ਕਾਰ ਕਰ ਲਾ, ਰੋਟੀ ਟੁੱਕ ਲਾ ਲਾ, ਜਵਾਕ ਵੀ ਸਕੂਲੋਂ ਆਉਣ ਵਾਲੇ ਨੇ। ਹੋਰ ਐ ਨਹੀਂ ਕਰੀਦਾ ਹੁੰਦਾ ਜਾ। ਹੋਰ ਪੁੱਤ, ਹੁਣ ਕੀ ਪਤਾ ਸੀ ਮੇਰਾ ਵੀ ਬੁੜੇ ਬਾਪ ਦਾ ਬੁਢਾਪਾ ਰੋਲ ਗਿਆ ਉਹ ਤਾਂ, ਹੈਂ, ਭਰੀ ਜਵਾਨੀ ਚ ਤੁਰ ਗਿਆ। ਕੀ ਪਤਾ ਹੁੰਦਾ ਹੁਣ ਰੱਬ ਦੀਆਂ ਲਿਖਿਆਂ ਨੂੰ ਕੌਣ ਮੇਰੇ ਮੇੜੀ ਦੀ, ਹੈਂ। ਜਾ ਮੇਰਾ ਪੁੱਤ, ਉੱਠ, ਚੱਪਲਾਂ ਪਾ। ਹੋਰ।
ਲੈ ਮੇਰਾ ਪੁੱਤ, ਹੋਰ ਚਾਹ ਪਾਣੀ ਕਰ ਲੈ, ਜਵਾਕ ਆਉਣ ਵਾਲੇ ਨੇ। ਹੋਰ ਵਿਚਾਰੀ ਦੁਖੀ ਨਾ ਹੋਵੇ, ਕੀ ਕਰੇ। ਪਰ ਜਵਾਨੀ 'ਚ ਜਦੋਂ ਘਰ ਵਾਲਾ ਤੁਰ ਜੇ, ਵਿਚਾਰੀ ਵਿਧਵਾ ਹੋ ਗਈ। ਚੱਲ ਸੁੱਖੀ ਨੂੰ ਮਨਾਉਣੇ ਆ ਕਿਵੇਂ ਨਾ ਕਿਵੇਂ, ਹੋਰ ਕੀ ਆ ਭਾਈ।
ਇੱਕ ਤਾਂ ਬਾਪੂ ਜੀ ਪਤਾ ਨਹੀਂ ਕਿੱਧਰ ਚਲੇ ਗਏ ਨੇ। ਇੱਕ ਤਾਂ ਜਵਾਕ ਨਹੀਂ ਟਿਕਦਾ ਹੈਗਾ, ਰੋਈ ਜਾਂਦਾ ਸੀਗਾ। ਆਏ ਹਾਏ।
ਉਹ ਲੈ ਭਰਜਾਈ, ਮੈਨੂੰ ਫੜਾ ਦੇ, ਕਾਹਤੋਂ ਤੰਗ ਹੋਈ ਜਾਂਦੀ ਆ? ਬਾਪੂ ਲੈ ਕੇ ਨਹੀਂ ਗਿਆ ਅੱਜ ਸੱਥ 'ਚ?
ਨਾ, ਲੈ ਕੇ ਨਹੀਂ ਗਿਆ।
ਹੈ ਲੈ ਮੈਨੂੰ ਫੜਾ ਦੇ।
ਇਹ ਤਾਂ ਮੇਰੀ
ਬਾਪੂ ਨੂੰ ਫੜਾ ਦਿਆ ਕਰ, ਸੱਥ 'ਚ ਲੈ ਜਾਇਆ ਕਰੂ ਘੰਟਾ, ਜਿੰਨਾ ਟਾਈਮ ਤੇਰਾ ਕੰਮ ਕਾਰ ਦਾ ਵੇਲਾ ਹੁੰਦਾਗਾ।
ਬਾਂਹ ਤੋੜਤੀ।
ਲੈ ਕੋਈ ਨਾ, ਮੈਂ ਫੜਾ ਕੇ ਆ ਗਿਆ। ਅੱਜ ਨਾ ਤੂੰ ਸੰਨੀ ਕਰੀ, ਊਂ ਰੋਜ਼ ਔਖੀ ਹੁੰਨੀ ਆ। ਮੈਂ ਆਪੇ ਕਰ ਦੂੰਗਾ ਸੰਨੀ ਸੁੰਨੀ ਦਾ, ਪੱਠਿਆਂ ਦਾ ਮੈਂ ਆਪੇ ਛੱਡਦਿਆ ਕਰੂੰਗਾ। ਬਸ ਤੂੰ ਝਾੜੂ ਦਾ ਕਰ ਲਿਆ ਕਰ, ਰੋਟੀ ਟੁੱਕ ਦਾ ਕਰ ਲਿਆ ਕਰ।
ਕੰਮ ਵੀ ਸਾਰੇ ਕਰਨੇ ਨੇਗੇ, ਹੁਣ ਕੀ ਕਰਾਂ?
ਹਾਂ, ਉਸ ਤੋਂ ਬਾਅਦ ਬਸ ਆਪਦਾ ਆਰਾਮ ਕਰ ਲਿਆ ਕਰ। ਕੋਈ ਨਹੀਂ ਕੰਮ ਕਰਨਾ, ਮੈਂ ਆਪੇ ਹੀ ਕਰੂੰਗਾ। ਬਾਕੀ ਜਵਾਕ ਜੂਕ ਬਾਪੂ ਨੂੰ ਸੰਭਾਲਿਆ ਕਰਾਂ ਜਾਂ ਮੈਂ ਚੱਕ ਲਿਆ ਕਰੂੰ। ਤੂੰ ਐਵੇਂ ਤੰਗ ਨਾ ਹੋਇਆ ਕਰ, ਚੰਗਾ? ਦੂਜਾ ਤਾਂ ਵਗ ਗਿਆ ਸਕੂਲ ਟਾਈਮ ਨਾ।
ਹਾਂ, ਉਹ ਤਾਂ ਗਿਆ।
ਹਾਂ, ਕੋਈ ਨਾ, ਬਸ 2 ਸਾਲਾਂ ਨੂੰ ਇਹਨੂੰ ਵੀ ਪੜ੍ਹਨ ਲਾ ਦਾਂਗੇ, ਐਂ ਪਲ ਜਾਣਗੇ ਜਵਾਕ। ਕੋਈ ਨਾ, ਪਰਵਾਹ ਨਾ ਮੰਨ, ਮੈਂ ਤੇਰੇ ਨਾਲ ਖੜਾ, ਚੰਗਾ? ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਨਾ ਤੂੰ ਐਂ ਨਾ ਮੰਨ ਜਾ ਉਹ ਡੋਲਿਆ ਕਰ, ਠੀਕ ਆ? ਰੋਜ਼ ਰੋਨੀ ਰਹਿਣੀ ਹੈਗੀ ਐਵੇਂ, ਠੀਕ ਆ? ਹੋਰ ਐਵੇਂ ਘਬਰਾਇਆ ਨਾ ਕਰ, ਜੋ ਹੋ ਗਿਆ ਸੋ ਹੋ ਗਿਆ।
ਠੀਕ ਆ।
ਵਧੀਆ ਆਪਾਂ ਤੇਰੇ ਜਵਾਕ ਪਾਲਾਂਗੇ, ਠੀਕ ਆ? ਬਸ ਐਂ 4 ਸਾਲਾਂ ਨੂੰ ਵੱਡਾ ਮੁੰਡਾ ਹੁਣ ਕਿੰਨੇ ਸਾਲ ਦਾ ਹੋ ਗਿਆ ਦੇਖ ਲਾ, ਆਪੇ ਡਾਰ ਹੋ ਜਾਊਗਾ, ਐਂ ਟਾਈਮ ਲੰਘ ਜਾਊਗਾ ਔਖਾ ਸੌਖਾ। ਬਾਕੀ ਕੋਈ ਕੁਛ ਕਹਿੰਦਾ ਤੂੰ ਪਰਵਾਹ ਨਾ ਕਰਿਆ ਕਰ, ਲੋਕ ਤਾਂ ਸੌ ਕੁਛ ਕਹਿੰਦੇ ਨੇ, ਠੀਕ ਆ?
ਚੱਲ ਤੈਨੂੰ ਲੈ ਜਾ।
ਹੋਰ
ਚੱਲ ਇਹਨੂੰ ਬਾਹਰ ਲੈ ਜਾ ਮਾੜਾ ਜਿਹਾ, ਮੈਂ ਜਦ ਤੱਕ ਕੰਮ ਕਰ ਲੈਂਦੀ ਹੈਗੀ।
ਹਾਂ ਤੂੰ ਬਸ, ਹਾਂ ਹਾਂ, ਬਾਪੂ ਨੂੰ ਫੜਾ ਕੇ ਮੈਂ ਆ ਗਿਆ, ਚੰਗਾ?
ਠੀਕ ਆ। ਚੱਲ ਇਹ ਤਾਂ ਮੈਨੂੰ ਸਹਾਰਾ ਹੀ ਹੈਗਾ, ਕਿੰਨਾ ਖਿਆਲ ਰੱਖਦਾ ਗਾ ਮੇਰਾ। ਚੱਲ ਐਵੇਂ ਜ਼ਿੰਦਗੀ ਨਿਕਲ ਜਾਣੀ ਹੈ ਬਸ।
ਆਇਆ ਨਹੀਂ ਭਰਜਾਈ ਬਾਪੂ ਅਜੇ ਤੱਕ?
ਨਹੀਂ ਆਇਆ ਨੀਗਾ।
ਚੱਲ ਵਧੀਆ, ਜਵਾਕ ਨੂੰ ਖਿਲਾ ਲੈਂਦਾ ਗਾ, ਉਹਨਾਂ ਦੇ ਮੁਖਤਿਆਰ ਕੇ ਗਿਆ ਹੋਊਗਾ, ਹਨਾ?
ਤੂੰ ਸੁੱਖੀ ਮੇਰੇ ਕੋਲ ਬਹੁਤਾ ਨਾ ਬੈਠਿਆ ਕਰ।
ਕਿਉਂ ਭਰਜਾਈ,
ਲੋਕ ਗੱਲਾਂ ਬਣਾਉਂਦੇ ਨੇ ਆਪਣੀਆਂ।
ਕੀ ਗੱਲ ਬਣਾਤੀ?
ਲੋਕ ਆਪਣੇ ਰਿਸ਼ਤੇ ਨੂੰ ਨਜਾਇਜ਼ ਕਹਿੰਦੇ ਨੇ।
ਕੋਈ ਨਾ ਭਰਜਾਈ, ਕਹੀ ਜਾਣ ਦੇ ਫਿਰ, ਆਪਣਾ ਰਿਸ਼ਤਾ ਤੈਨੂੰ ਪਤਾ ਹੀ ਹੈ ਦਿਓਰ ਭਰਜਾਈ ਦਾ ਨਾ। ਤੂੰ ਤਾਂ ਮੈਨੂੰ ਆਪਦੇ ਛੋਟੇ ਭਰਾ ਵਾਂਗੂ ਮੰਨਦੀ ਹੈ, ਮੈਂ ਤੈਨੂੰ ਆਪਦੀ ਵੱਡੀ ਭੈਣ ਵਾਂਗੂ ਮੰਨਦਾ ਗਾ। ਜਿਹੜਾ ਕੋਈ ਕੁਛ ਕਹੀ ਜਾਂਦਾ ਕਹੀ ਜਾਣ ਦੇ, ਹੁਣ ਜਦੋਂ ਰੱਬ ਨੇ ਵਕਤ ਪਾਇਆ, ਲੋਕਾਂ ਨੇ ਵੀ ਗੱਲਾਂ ਬਣਾਉਣੀਆਂ ਹੀ ਨੇ, ਹੈਂ।
ਮੈਂ ਲੋਕਾਂ ਦੀਆਂ ਗੱਲਾਂ ਨਹੀਂ ਸੁਣ ਸਕਦੀ। ਰੱਬ ਨੇ ਜਿਹੜਾ ਵਕਤ ਪਾਇਆ ਉਹ ਤਾਂ ਮੈਂ ਕੱਟ ਲੂੰਗੀ ਕੋਈ ਨਾ, ਔਖੀ ਸੌਖੀ, ਪਰ ਮੈਥੋਂ ਇਹ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ ਲੋਕਾਂ ਦੇ।
ਉਹ ਬਸ ਭਰਜਾਈ, ਇਹ ਤਾਂ ਇੱਕ ਕੌੜੀ ਸੱਚਾਈ ਹੈ, ਜਿਵੇਂ ਲਾਭ ਹੀਰਾ ਨਹੀਂ ਕਹਿੰਦਾ ਹੁੰਦਾ, ਰੰਡੀ ਤਾਂ ਰੰਡ ਕੱਟ ਲਵੇ ਪਰ ਕੱਟਣ ਨਹੀਂ ਦਿੰਦੇ ਲੋਕ ਕੁੜੇ।
ਲੋਕਾਂ ਦੇ ਤਾਂ ਬਸ ਸਰੀ ਪਿਆ ਅੱਜ ਕੱਲ੍ਹ। ਹੂੰ ਕਿਸੇ ਪਾਸੇ ਨਹੀਂ ਜਿਉਣ ਦਿੰਦੇ ਲੋਕ। ਹੁਣ ਜੇ ਆਪਾਂ ਵਿਆਹ ਕਰਾ ਲੈਂਦੇ, ਲੋਕਾਂ ਨੇ ਮੈਨੂੰ ਫੇਰ ਵੀ ਕਹਿਣਾ ਸੀ ਵੀ ਇਹ ਤਾਂ ਇਹੀ ਕੁਛ ਭਾਲਦਾ ਸੀ। ਹੁਣ ਆਪਾਂ ਵਿਆਹ ਨਹੀਂ ਕਰਾਇਆ, ਹੁਣ ਆਪਣੇ ਬਾਰੇ ਊਂ ਗਲਤ ਕਹੀ ਜਾਂਦੇ ਨੇ ਵੀ ਇਹ ਤਾਂ ਵੀ ਵਿਆਹ ਨਹੀਂ ਕਰਾਇਆ, ਊਂ ਤਾਂ ਇਹਨਾਂ ਦਾ ਰਿਲੇਸ਼ਨ ਵਿਆਹ ਵਾਲਾ ਹੀ ਆ। ਮੈਨੂੰ ਵੀ ਬਥੇਰੇ ਲੋਕ ਕਹਿੰਦੇ ਨੇ ਵੀ ਤੂੰ ਵਿਆਹ ਕਰਾ ਲਾ ਓਏ, ਕਿ ਸਰੀ ਜਾਂਦਾ ਕੰਮ, ਇੱਦਾਂ ਬੋਲਦੇ ਨੇ। ਹੁਣ ਇਹ ਲੋਕਾਂ ਦਾ ਕੀ ਕਰੀਏ? ਬਾਕੀ ਭਰਜਾਈ ਐਂ ਬੰਦਾ ਆਪ 'ਚ ਸਹੀ ਚਾਹੀਦਾ ਹਨਾ, ਕੋਈ ਕੁਛ ਕਹੀ ਜਾਵੇ, ਕਿਸੇ ਦੇ ਕਹਿਣ ਨਾਲ ਕੋਈ ਨਹੀਂ ਫਰਕ ਹੁੰਦਾ। ਕਹਿੰਦੇ ਹੁੰਦੇ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ, ਪਹਿਲੀ ਗੱਲ ਤਾਂ ਇਹ ਛੱਡ ਦਿਓ ਵੀ ਲੋਕ ਕੀ ਕਹਿਣਗੇ। ਜਿੰਨਾ ਟਾਈਮ ਆਪਾਂ ਇਹ ਗੱਲ 'ਚ ਫਸੇ ਰਹੇ, ਉਨਾ ਟਾਈਮ ਆਪਾਂ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ ਹੋ ਸਕਦੇ।
ਤੂੰ ਤਾਂ ਹੁਣ ਬਾਹਰ ਤੁਰਦਾ ਫਿਰਦਾ, ਚੱਲ ਤੂੰ ਤਾਂ ਬੰਦਿਆਂ ਦਾ ਮਨ ਕੁਛ ਹੋਰ ਹੁੰਦਾ, ਪਰ ਜਨਾਨੀਆਂ ਦਾ ਮਨ ਬਹੁਤ ਕੋਮਲ ਹੁੰਦਾ ਗਾ।
ਬਾਕੀ ਭਰਜਾਈ ਜਿਹੜਾ ਕੋਈ ਇਹੀ ਜਿਹੀ ਗੱਲ ਕਰਦੇ, ਉਹਨੂੰ ਘਰੇ ਵੜਨ ਹੀ ਨਾ ਦਿਆ ਕਰ, ਕਹਿੰਦੇ ਭਾਈ ਸਾਡੇ ਨਾਲ ਆਇਆ ਕਰੋ ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ। ਹੂੰ ਕੌਣ ਕਹਿੰਦੀ ਵੈਸੇ, ਤੈਨੂੰ ਕਿਹਨੇ ਦੱਸਿਆ ਸੀ?
ਉਹ ਤਾਈ ਆਈ ਸੀ ਉੱਧਰੋਂ ਹਾਂ।
ਅਮਰਜੀਤ? ਕੀ ਕਹਿੰਦੀ, ਕਿਹਨੇ ਦੱਸਿਆ ਉਹਨੂੰ?
ਬਸ ਕਈ ਲੋਕ ਗੱਲਾਂ ਬਣਾਉਂਦੇ ਨੇ ਵੀ ਤੂੰ
ਆਪ ਹੀ ਕਹਿੰਦੀ ਹੋਊ ਤਾਈ ਵੀ ਇਹੀ ਜਿਹੀ ਹੈਗੀ, ਆਪ ਕਹਿੰਦੀ ਹੋਊਗੀ। ਲੋਕ ਕੌਣ ਗੱਲਾਂ ਬਣਾਉਂਦੇ, ਜਾਂ ਤਾਂ ਨਾ ਧਰਨਾ ਵੀ ਫਲਾਨਾ ਕਹਿੰਦਾ, ਫੇਰ ਮੈਂ ਜਾ ਕੇ ਜੁੱਤੀ ਫੇਰਦਾ, ਫੇਰ ਅਗਲੀ ਕਹਿੰਦੀ ਕਿਹੜੀ ਕਹਿੰਦੀ ਹੈਗੀ। ਹੈਂ
ਕਿਹਦੇ ਕਿਹਦੇ ਨਾਲ ਲੜੇਗਾ ਤੂੰ, ਕਿਹਨੂੰ ਕਿਹਨੂੰ ਸਫਾਈਆਂ ਦੇਵੇਂਗਾ ਆਪਣੇ ਰਿਸ਼ਤੇ ਦੀਆਂ।
ਮੈਂ ਲੋੜ ਹੀ ਨਹੀਂ ਹੈਗੀ, ਅਗਲੇ ਦੇ ਇੱਕ ਵਾਰੀ ਕੰਡ ਝਾੜ ਕਰਤੇ ਅਗਲਾ ਮੁੜ ਕੇ ਗੱਲ ਨਹੀਂ ਕਰਦਾ ਵੀ ਸਾਡਾ ਘਰ ਆ, ਤੁਸੀਂ ਦੱਸੋ ਕੀ ਲੈਣਾ। ਹੈਂ ਲੋਕ ਊਈਂ ਨਹੀਂ ਜਿਉਣ ਦਿੰਦੇ ਹੈਗੇ, ਸਾਡੇ ਤਾਂ ਰੱਬ ਨੇ ਪਹਿਲਾਂ ਬਹੁਤ ਮਾੜਾ ਕਰਤਾ, ਇੱਕ ਲੋਕ ਨਹੀਂ ਖਹਿੜਾ ਛੱਡਦੇ।
ਇੱਕ ਤਾਂ ਆਪਣਾ ਰਿਸ਼ਤਾ ਹੀ ਇਹੋ ਜਿਹਾ ਦਿਓਰ ਭਰਜਾਈ ਦਾ ਕਿ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੀ ਨੇ।
ਕੋਈ ਨਾ, ਤਾਂ ਕੀ ਹੋ ਗਿਆ ਭਰਜਾਈ, ਮੈਂ ਤੇਰਾ ਦੇਖ ਸਹਾਰਾ ਬਣਿਆ, ਚਟਾਨ ਵਾਂਗੂ ਤੇਰੇ ਨਾਲ ਅੜ ਕੇ ਖੜਾਂਗਾ, ਤੇਰੇ ਜਵਾਕ ਪਾਲ ਕੇ ਮੈਂ ਜਵਾਨ ਕਰਨੇ ਨੇ, ਠੀਕ ਆ?
ਪਰ ਤੂੰ ਵੀ ਤਾਂ ਕੱਲ੍ਹ ਨੂੰ ਵਿਆਹ ਕਰਾਉਣਾ ਗਾ, ਕੱਲ੍ਹ ਨੂੰ ਕੋਈ ਬੇਗਾਨੀ ਆਊਗੀ, ਉਹ ਕਿਵੇਂ ਚੱਲੂਗੀ?
ਨਾ ਭਰਜਾਈ ਦੇਖ, ਮੈਂ ਵਿਆਹ ਕਰਾਉਣਾ ਨਹੀਂ, ਮੈਂ ਤੇਰੇ ਨਾਲ ਦੇਖ ਵਾਅਦਾ ਕਰਦਾ, ਮੈਂ ਤੇਰੇ ਜਵਾਕ ਪਾਲਣੇ ਨੇ। ਕੱਲ੍ਹ ਨੂੰ ਅਗਲੀ ਆ ਗਈ ਹਨਾ, ਵੰਡੀਆਂ ਪੈਣਗੀਆਂ, ਤੇਰੇ ਦੇਖ ਦੋ ਜਵਾਕ ਨੇ ਆਪਣੇ, ਤੇ ਇਹਨਾਂ ਨੂੰ ਜ਼ਮੀਨ ਘੱਟ ਜੂ, ਕੀ ਫਾਇਦਾ। ਮੈਂ ਵਿਆਹ ਨਹੀਂ ਕਰਾਉਣਾ, ਮੈਂ ਤਾਂ ਬਸ ਔਲਾਦ ਹੀ ਬੰਦੇ ਨੂੰ ਚਾਹੀਦੀ ਹੁੰਦੀ, ਵਿਆਹ ਕਰਵਾ ਕੇ ਵੀ ਕੀ ਆ, ਵੀ ਔਲਾਦ ਦੀ ਪ੍ਰਾਪਤੀ ਹੋ ਗਈ, ਔਲਾਦ ਆਪਣੇ ਕੋਲ ਹੈਗੀ ਆ, ਮੈਂ ਤਾਂ ਇਹਨੂੰ ਆਪਦੀ ਔਲਾਦ ਮੰਨ ਲਿਆ, ਮੇਰੇ ਪੁੱਤਾਂ ਵਰਗੇ ਨੇ।
ਪਰ ਤੂੰ ਤਾਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀਗਾ, ਤੂੰ ਤਾਂ ਕਹਿੰਦਾ ਸੀ ਵੀ ਉਹਦੇ ਨਾਲ ਵਿਆਹ ਕਰਾਏਗਾ।
ਬਸ ਤੇਰੇ ਵਾਸਤੇ ਮੈਂ ਉਹਦੀ ਵੀ ਕੁਰਬਾਨੀ ਦੇਤੀ, ਮੈਂ ਜਵਾਬ ਦੇਤਾ ਸੀ, ਬਸ ਮੈਂ ਕਿਹਾ ਮੈਂ ਵਿਆਹ ਨਹੀਂ ਕਰਾਉਣਾ। ਹੁਣ ਮੈਂ ਕਿਵੇਂ ਛੱਡਦਾ ਉਹ ਛੋਟੇ ਛੋਟੇ ਜਵਾਕਾਂ ਨੂੰ, ਹੈਂ ਮੈਂ ਉਹਨਾਂ ਦਾ ਹੱਕ ਖਾਵਾਂ?
ਮੈਂ ਤੇਰੀ ਵੀ ਜ਼ਿੰਦਗੀ ਖਰਾਬ ਕਰਤੀ ਨਾਲ, ਮੇਰੀ ਤਾਂ ਜਿਹੜੀ ਜ਼ਿੰਦਗੀ ਹੋਈ ਸੀ ਖਰਾਬ।
ਹੂੰ ਬਸ ਭਰਜਾਈ ਮੈਂ ਤੇਰੇ ਤੇ ਤੇਰੇ ਜਵਾਕਾਂ ਦੇ ਲੇਖੇ ਲਾਤੀ ਆਪਦੀ ਸਾਰੀ ਜਵਾਨੀ ਲਾ ਲਾ, ਸਾਰੀ ਜ਼ਿੰਦਗੀ ਲਾ ਲਾ। ਬਸ ਮੈਂ ਕਹਿਣਾ ਵੀ ਆਪਣੇ ਜਵਾਕ ਵਧੀਆ ਪੜ੍ਹ ਲਿਖਣ, ਕੋਈ ਵੱਡੇ ਅਫਸਰ ਬਣ ਜਾਣ, ਬਸ ਮੇਰਾ ਇਹੀ ਸੁਪਨਾ, ਮੇਰਾ ਜ਼ਿੰਦਗੀ ਦਾ ਹੋਰ ਕੋਈ ਸੁਪਨਾ ਹੀ ਨਹੀਂ ਹੈਗਾ। ਹੈਂ
ਤੇਰੇ ਫੋਨ 'ਤੇ ਕਈ ਵਾਰ ਫੋਨ ਆਇਆ ਗਾ ਉਹਦਾ, ਮੈਂ ਦੇਖਿਆ ਨੰਬਰ।
ਬਸ ਕਰੀ ਜਾਵੇ ਹੁਣ, ਮੈਂ ਇਗਨੋਰ ਕਰਤਾ ਨਾ, ਬਸ ਮੈਂ ਕੋਈ ਗੱਲ ਨਹੀਂ ਕਰਨੀ। ਜੇ ਤੂੰ ਚੱਕਿਆ, ਤੂੰ ਬਸ ਚਾਹੇ ਇਦਾਂ ਕਹਿ ਦੀ ਵੀ ਤੂੰ ਫੋਨ ਨਾ ਕਰਿਆ ਕਰ ਵੀ ਮੈਂ ਉਹਦੇ ਨਾਲ ਵਿਆਹ ਕਰਵਾ ਲਿਆ। ਬਸ ਚਾਹੇ ਤੂੰ ਇਦਾਂ ਕਹਿ ਦੀ ਵੀ ਉਹਨੂੰ ਫੋਨ ਨਾ ਕਰੀ, ਉਹਨੂੰ ਇੱਕ ਸੁਪਨਾ ਸਮਝ ਕੇ ਭੁੱਲ ਜਾ।
ਪਰ ਮੈਂ ਕਿਵੇਂ ਕਹਿ ਸਕਦੀ ਹੈਗੀ ਜਦ ਇੱਦਾਂ ਕੁਛ ਹੋਇਆ ਹੀ ਨਹੀਂ ਹੈਗਾ ਆਪਣੇ 'ਚ।
ਬਸ ਤੂੰ ਉਹਨੂੰ ਝੂਠ ਬੋਲਦੀ, ਅਗਲੀ ਕਿਤੇ ਹੋਰ ਕਹਿ ਤੂੰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਾ। ਹੈਂ, ਮੈਂ ਨਹੀਂ ਚਾਹੁੰਦਾ, ਮੈਂ ਉਹਨੂੰ ਕਈ ਵਾਰੀ ਸਮਝਾਇਆ ਵੀ ਮੇਰੇ ਪਿੱਛੇ ਉਹ ਕੁਆਰੀ ਰਹੇ। ਬਸ ਮੈਂ ਤਾਂ ਜ਼ਿੰਦਗੀ ਤੇਰੇ ਜਵਾਕਾਂ ਦੇ ਲੇਖੇ ਲਾਤੀ ਭਰਜਾਈ। ਬਾਕੀ ਭਰਜਾਈ ਦੇ
ਦੇਖ, ਮੈਂ ਤੈਨੂੰ ਮਜਬੂਰ ਨਹੀਂ ਕਰਦੀ ਗੀ, ਜੇ ਤੂੰ ਵਿਆਹ ਕਰਾਉਣਾ ਤਾਂ ਕਰਾ ਸਕਦਾ ਗਾ। ਮੈਂ ਤਾਂ ਜ਼ਿੰਦਗੀ ਕੱਢ ਲੂੰਗੀ ਕੋਈ ਨਾ ਆਪਣੇ ਬੱਚਿਆਂ ਸਿਰ 'ਤੇ।
ਨਾ। ਨਹੀਂ ਭਰਜਾਈ, ਬਸ ਮੈਂ ਫੈਸਲਾ ਲੈ ਲਿਆ। ਬਸ ਹੁਣ ਮੈਂ ਤੈਨੂੰ ਖੁਸ਼ ਦੇਖਣਾ ਚਾਹੁੰਦਾ, ਤੂੰ ਖੁਸ਼ ਰਿਹਾ ਕਰ। ਜੋ ਵੀ ਤੈਨੂੰ ਚਾਹੀਦਾ ਮੈਂ ਘਰ 'ਚ ਲਿਆ ਕੇ ਦਊਂਗਾ। ਮੈਂ ਦਿਨ ਰਾਤ ਇੱਕ ਕਰਕੇ ਕਮਾਈ ਕਰੂੰਗਾ, ਠੀਕ ਆ? ਜਵਾਕਾਂ ਨੂੰ ਵਧੀਆ ਸਕੂਲ 'ਚ ਦੇਖ ਲਾਇਆ ਹੋਇਆ, ਫੀਸ ਮੈਂ ਆਪੇ ਭਰੂੰਗਾ, ਕਿਤੋਂ ਮਰਜ਼ੀ ਭਰਾਂ। ਤੂੰ ਜੋ ਪਾਉਣਾ ਪਾ, ਜੋ ਹੰਢਾਉਣਾ ਹੰਢਾ, ਪਰ ਤੂੰ ਖੁਸ਼ ਚਾਹੀਦੀ, ਠੀਕ ਆ?
ਮੈਂ ਤੇਰਾ ਇਹ ਦੇਣ ਕਿਵੇਂ ਦਊਂਗੀ ਸੁੱਖੀ? ਤੂੰ ਮੈਨੂੰ ਇੰਨਾ ਖੁਸ਼ ਰੱਖਦਾ ਗਾ, ਪਰ ਮੇਰੀ ਮਾੜੀ ਕਿਸਮਤ ਆ ਕਿ
ਭਰਜਾਈ, ਇਹ ਗੱਲਾਂ ਕਹਿ ਕੇ ਭਰਜਾਈ ਮੈਨੂੰ ਸ਼ਰਮਿੰਦਾ ਨਾ ਕਰ। ਦੇਖ, ਇਹ ਮੇਰਾ ਫਰਜ਼ ਹੈਗਾ। ਤੂੰ ਮੇਰੇ ਭਾਈ ਦੀ ਘਰ ਵਾਲੀ ਆਂ, ਉਹਦੀ ਅਮਾਨਤ ਆ, ਮੈਂ ਤੈਨੂੰ ਸਾਂਭ ਕੇ ਰੱਖੂੰਗਾ। ਮੈਨੂੰ ਪਤਾ ਲੋਕ ਤੇਰੇ ਤੇ ਕਿੰਨੀ ਮਾੜੀ ਨਜ਼ਰ ਰੱਖਦੇ ਨੇ, ਹਨਾ, ਜੋ ਕਿਤੇ ਆਉਣੀ ਜਾਂਦੀ ਆ, ਤਾਂ ਕਰਕੇ ਨਹੀਂ ਮੈਂ ਤੈਨੂੰ ਭੇਜਦਾ ਕਿਤੇ ਵੀ। ਮੈਂ ਆਪ ਲਿਆਉਣਾ ਜੋ ਚੀਜ਼ ਦੀ ਲੋੜ। ਤੂੰ ਬਸ ਹੌਸਲਾ ਨਾ ਹਾਰ। ਬਸ ਕਿਸੇ ਦਿਨ ਆਪਣੇ ਵੀ ਦਿਨ ਚੰਗੇ ਆਉਣਗੇ, ਆਪਣੇ ਵੀ ਜਵਾਕ ਵਧੀਆ ਕਿਸੇ ਨੌਕਰੀ ਪੇਸ਼ੇ ਤੇ ਲੱਗਣਗੇ, ਖੁਸ਼ੀਆਂ ਆਉਣਗੀਆਂ ਆਪਣੇ ਘਰ 'ਚ ਵੀ। ਬਸ ਤੂੰ ਫਿਕਰ ਨਾ ਕਰ, ਚੰਗਾ? ਚੱਲ ਮੈਂ ਜਾਂਦਾ ਗਾ। ਉਹ ਤੂੰ ਕਹਿੰਦੀ ਸੀ ਨਾ ਚਾਹ ਪੱਤੀ ਮੁੱਕੀ ਪਈ ਆ ਤੇ ਮਸਾਲੇ ਲਿਆਉਣੇ ਨੇ, ਉਹ ਮੈਂ ਕਰਮੀ ਪੰਡਤ ਦੀ ਦੁਕਾਨ ਤੋਂ ਲਿਆਉਣਾ ਫੜ ਕੇ, ਚੰਗਾ? ਹਾਂ, ਤੂੰ ਬਸ ਐਂ ਰੋਇਆ ਜਿਹਾ ਨਾ ਕਰ, ਮੇਰਾ ਵੀ ਮਨ ਦੁਖੀ ਹੋ ਜਾਂਦਾ, ਚੰਗਾ?
ਠੀਕ ਆ।
ਹੌਸਲਾ ਰੱਖਿਆ ਕਰ। ਨਾਲੇ ਪ੍ਰੀਤ ਸਕੂਲੋਂ ਆਉਣ ਵਾਲਾ ਹੋਊ, ਚਾਹ ਕਰ ਲਾ ਤੂੰ, ਚੰਗਾ? ਬਾਪੂ ਵੀ ਆਉਣ ਵਾਲਾ ਹੋਊਗਾ, ਉਹਨੂੰ ਹੁਸਨ ਨੂੰ ਲੈ ਕੇ।
ਮੈਂ ਕਿਵੇਂ ਕਹਿ ਦਾਂ ਇਹਨੂੰ ਪਿੱਛੇ ਹਟ ਜਾ, ਕਿਉਂਕਿ ਮੇਰੇ ਕੋਲ ਹੋਰ ਕੋਈ ਰਸਤਾ ਵੀ ਤਾਂ ਹੈ ਨਹੀਂ ਗਾ। ਨਾ ਮੈਂ ਇਹਨੂੰ ਹਾਂ ਕਹਿ ਸਕਦੀ, ਨਾ ਮੈਂ ਨਾ ਕਹਿ ਸਕਦੀ ਹੈਗੀ। ਕਰਾਂ ਤਾਂ ਕਰਾਂ ਕੀ? ਚਲ ਰੋਟੀ ਤਾਂ ਬਣਤੀ ਬਾਪੂ ਜੀ ਦੀ, ਲੈ ਜਾਣਗੇ ਆਪੇ ਹੁਣ।
ਹੋਰ ਮੇਰੀ ਧੀ, ਰੋਟੀ ਬਣਤੀ ਸੁੱਖੀ ਦੀ?
ਹਾਂਜੀ।
ਕੋਈ ਨਾ ਪੁੱਤ, ਹੁਣ ਖੇਤ ਜਾ ਕੇ ਮੈਂ ਉਹਦੇ ਕੋਲੇ ਕਰਦਾ ਗੱਲ। ਅੱਜ ਖੇਤ ਬਹਿ ਕੇ ਉਹਨੂੰ ਸਮਝਾਉਣਾ।
ਵਿਆਹ ਕਰਵਾ ਲਿਓ ਭਾਈ ਤੁਸੀਂ, ਪੱਗ ਦੇ ਦਾਂਗੇ। ਐ ਭਾਈ ਸਾਰੀ ਉਮਰ ਕਿੱਥੇ ਕੱਢੇਂਗੀ ਹੈਂ? ਜਵਾਨੀ ਪੈਰ ਚਾਂ ਤਾਂ ਵੀ ਹੈਂ, ਐ ਨਹੀਂ ਸਰਦਾ ਹੁੰਦਾ। ਤੂੰ ਵੀ ਪੁੱਤ ਮਨ ਬਣਾ, ਵਿਆਹ ਕਰਾ ਲਓ ਇੱਕ ਦੂਜੇ ਨਾਲ, ਲੋਕ ਐਵੇਂ ਗੱਲਾਂ ਬਣਾਉਣਗੇ ਹੈਂ। ਕੁਛ ਨਹੀਂ ਹੁੰਦਾ,
ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ।
ਲੋਕਾਂ ਦੀ ਨਹੀਂ ਸੁਣੀ ਹੁੰਦੀ ਪੁੱਤ, ਲੋਕ ਤਾਂ ਸੌ ਕੁਛ ਕਹਿੰਦੇ ਨੇ। ਕਹਿੰਦੇ ਆਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਜਹਾਨ ਦੇ ਦੋਨੇ ਪਾਸੇ।
ਪਰ ਲੋਕਾਂ ਨੇ ਕਹਿਣਾ ਹਲੇ ਘਰ ਵਾਲਾ ਮਰੇ ਨੂੰ ਹਲੇ ਸਾਲ ਵੀ ਨਹੀਂ ਹੋਇਆ ਹੈਗਾ।
ਕਿਹਦੀ ਕਿਹਦੀ ਸੁਣੋਗੇ? ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ, ਲੋਕਾਂ ਦੀ ਨਹੀਂ ਸੁਣੀ ਨਹੀਂ ਹੁੰਦੀ, ਲੋਕ ਤਾਂ ਕੁੱਤੇ ਹੁੰਦੇ ਨੇ ਹੈਂ। ਯਾਰ ਕੋਈ ਨਾ, ਮੈਂ ਜਾਨਾ ਖੇਤ, ਚੰਗਾ ਸਮਝਾਉਂਗਾ। ਹੋਰ ਮੇਰਾ ਪੁੱਤ ਗੇਟ ਗੂਟ ਲਾ ਲਈ, ਜਦੋਂ ਜਵਾਕ ਸਕੂਲੋਂ ਆਏ ਉਦੋਂ ਖੋਲਦੀ ਮੇਰਾ ਸ਼ੇਰ, ਚੰਗਾ।
ਹਾਂਜੀ। ਠੀਕ ਹੈ ਜੀ।
ਹਾਂ, ਐ ਗੌਰ ਰੱਖੀ ਘਰੇ ਥੋੜੀ ਡੰਗਰ ਪਸ਼ੂ ਦੀ, ਉਹ ਮੱਝ ਨਵੀਂ ਸੂਈ ਆ ਗਈ, ਕਦੇ ਗਟਰੂ ਦੁੱਧ ਨਾ ਚੁੰਗੇ ਪੁੱਤ, ਗੌਰ ਰੱਖੀ ਚੰਗਾ। ਜੇ ਖੁੱਲ ਖੱਲ ਗਿਆ ਦੁਬਾਰੇ ਬੰਨਦੀ ਮੇਰਾ ਸ਼ੇਰ।
ਠੀਕ ਆ ਭਾਈ,
ਹੋਰ ਹਾਂ ਪੁੱਤ, ਪਿਆ ਦੇ।
ਮੈਂ ਪਾਣੀ ਪਿਲਾ ਦਾਂ ਮੱਝਾਂ ਨੂੰ। ਹੈਲੋ, ਹਾਂ ਮਾਂ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋਗੇ ਤੁਸੀਂ? ਹਾਂ, ਮੈਂ ਵੀ ਠੀਕ ਆਂਗੀ। ਉਰੇ ਵੀ ਸਭ ਰਾਜੀ ਬਾਜੀ ਨੇ, ਸਭ ਠੀਕ ਆ। ਮਾਂ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋਗੇ? ਹੁਣ ਜਦੋਂ ਨਹੀਂ ਮੰਨਦਾ ਹੈਗਾ ਰਿਸ਼ਤੇ ਨੂੰ, ਮੈਂ ਕਿਵੇਂ ਕਹਿ ਦਾਂ ਉਹਨੂੰ ਧੱਕੇ ਨਾਲ ਮੇਰੇ ਨਾਲ ਵਿਆਹ ਕਰਾ? ਉਹ ਤਾਂ ਮੈਨੂੰ ਇਹੀ ਕਹਿੰਦਾ ਵੀ ਆਪਾਂ ਦਿਓਰ ਭਰਜਾਈ ਰਿਸ਼ਤਾ ਹੀ ਨਿਭਾਵਾਂਗੇ। ਹਾਂ, ਨਾਲੇ ਮੇਰਾ ਵੀ ਮਨ ਨਹੀਂ ਮੰਨਦਾ ਹੈਗਾ ਇਸ ਜ਼ਬਰਦਸਤੀ ਰਿਸ਼ਤੇ ਨੂੰ। ਉਹ ਤਾਂ ਗੱਲ ਤੁਹਾਡੀ ਠੀਕ ਆ ਕਿ ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਕਰ ਲੂੰਗੀ। ਜੇ ਤੁਹਾਨੂੰ ਇਦਾਂ ਹੀ ਲੱਗਦਾ ਗਾ ਤਾਂ ਤੁਸੀਂ ਆਪ ਆ ਕੇ ਸਮਝਾ ਦਿਓ, ਤੁਸੀਂ ਆਪ ਗੱਲ ਕਰ ਲਓ, ਪਰ ਮੈਂ ਨਹੀਂ ਕੁਛ ਕਹਿਣਾ ਹੈਗਾ ਕਿਸੇ ਨੂੰ ਵੀ। ਚੱਲ ਠੀਕ ਆ ਮਾਂ, ਮੈਂ ਤੁਹਾਡੇ ਨਾਲ ਫੇਰ ਗੱਲ ਕਰਦੀ ਹੈਗੀ, ਮੈਨੂੰ ਬਹੁਤ ਸਾਰੇ ਕੰਮ ਨੇ ਹਲੇ। ਠੀਕ ਆ। ਹੁਣ ਮੈਂ ਮਾਂ ਨੂੰ ਕਿਵੇਂ ਸਮਝਾਵਾਂ ਵੀ ਮੈਂ ਵਿਆਹ ਲਈ ਰਿਸ਼ਤੇ ਲਈ ਨਹੀਂ ਰਾਜੀ ਹੈਗੀ ਹਲੇ, ਕਿੰਨਾ ਕੁ ਟਾਈਮ ਹੋ ਗਿਆ, ਲੋਕ ਕੀ ਕਹਿਣਗੇ? ਲੋਕ ਤਾਂ ਇਹੀ ਕਹਿਣਗੇ ਨਾ ਵੀ ਸ਼ਾਇਦ ਮੈਂ ਉਹਨੂੰ ਮਰੇ ਹੀ ਲੋੜਦੀ ਸੀਗੀ, ਵੀ ਇਹਨੂੰ ਆਪਣੇ ਦਿਓਰ ਨਾਲ ਵਿਆਹ ਕਰਾਉਣ ਦੀ ਕਾਹਲੀ ਸੀਗੀ।
ਭਰਜਾਈ ਹੁਣ ਇੰਨੇ ਰਿਸ਼ਤੇਦਾਰ ਆਏ ਸੀ ਹਨਾ, ਮੇਰੀ ਵੀ ਘੰਟਾ ਉਹਨਾਂ ਨੇ ਕਲਾਸ ਲਾਈ ਆ, ਤੈਨੂੰ ਵੀ ਕੀ ਕਹਿੰਦੇ ਰਹਿੰਦੇ ਨੇ। ਹੁਣ ਯਾਰ ਮੈਂ ਤਾਂ ਮਜਬੂਰ ਆ, ਹੁਣ ਦੇਖ ਭਰਜਾਈ ਕੀ ਕਰ ਸਕਦੇ ਹਾਂ, ਆਪਣਾ ਰਿਸ਼ਤਾ ਹੀ ਇਹੋ ਜਿਹਾ ਹਨਾ। ਹੁਣ ਮੈਨੂੰ ਕਹਿੰਦੇ ਵੀ ਵਿਆਹ ਕਰਾ ਲਾ ਤੂੰ। ਹੁਣ ਤੈਨੂੰ ਪਤਾ ਆਪਾਂ ਤਾਂ ਕਦੇ ਇਹ ਸੋਚਿਆ ਹੀ ਨਹੀਂ ਇੱਕ ਦੂਜੇ ਬਾਰੇ ਹਨਾ।
ਸੋਚਿਆ ਤਾਂ ਚੱਲ ਨਹੀਂ ਹੈਗਾ, ਮੈਨੂੰ ਵੀ ਇਹੀ ਕਹਿੰਦੇ ਨੇ ਵੀ ਦੇਖ ਇੱਦਾਂ ਤਾਂ ਜ਼ਿੰਦਗੀ ਨਿਕਲਣੀ ਨਹੀਂ ਹੈਗੀ, ਨਹੀਂ ਤਾਂ ਲੋਕਾਂ ਨੇ ਤੇਰੇ 'ਤੇ ਮਾੜੀ ਨਿਗਾਹ ਰੱਖਣੀ ਹੈਗੀ।
ਹੋਰ ਹੁਣ ਅੱਜ ਸਾਰੇ ਆ ਕੇ ਗਏ ਨੇ ਹਨਾ ਰਿਸ਼ਤੇਦਾਰ, ਭੂਆ ਹੁਣੀਆਂ ਕੀ ਸਾਰੇ ਐਂ ਕਹਿੰਦੇ ਨੇ। ਊਂ ਵੈਸੇ ਗੱਲ ਕਹਿੰਦੇ ਤਾਂ ਸਿਆਣੇ ਸਹੀ ਹੁੰਦੇ ਨੇ ਹਨਾ, ਆਪਣੇ ਫਾਇਦੇ ਵਾਸਤੇ ਹੀ ਕਹਿੰਦੇ ਨੇ।
ਤੂੰ ਮੈਨੂੰ ਇਹ ਦੱਸ ਵੀ ਤੂੰ ਮੇਰੇ ਨਾਲ ਵਿਆਹ ਕਰਾ ਲੇਗਾ ਕਿ ਨਹੀਂ?
ਨਹੀਂ ਦੇਖ ਭਰਜਾਈ, ਇਹ 'ਚ ਮੈਂ ਤਾਂ ਕੁਛ ਨਹੀਂ ਕਹਿ ਸਕਦਾ। ਤੂੰ ਦੱਸ ਮੇਰੇ ਨਾਲ ਖੁਸ਼ ਰਹਿ ਲੇਂਗੀ? ਤੂੰ ਰਾਜੀ ਹੈ? ਮੈਂ ਕੋਈ ਧੱਕਾ ਨਹੀਂ, ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ ਜਾਂ ਤੇਰੇ ਤੇ ਦਬਾਅ ਪਾ ਕੇ ਨਹੀਂ। ਤੂੰ ਦੱਸ ਵੀ ਖੁਸ਼ ਹੋ ਕੇ ਮੇਰੇ ਨਾਲ ਵਿਆਹ ਕਰਾ ਕੇ ਰਾਜੀ ਹੈ ਨਹੀਂ, ਫਿਰ ਮੈਂ ਆਪਣਾ ਫੈਸਲਾ ਸੁਣਾਊਂਗਾ।
ਮੈਂ ਤਾਂ ਖੁਸ਼ ਆਂਗੀ, ਤੂੰ ਮੇਰਾ ਇੰਨਾ ਖਿਆਲ ਰੱਖਦਾ ਗਾ, ਇੰਨਾ ਤਾਂ ਤੇਰਾ ਬਾਈ ਵੀ ਮੇਰਾ ਖਿਆਲ ਨਹੀਂ ਰੱਖਦਾ ਸੀਗਾ। ਮੈਨੂੰ ਇੱਦਾਂ ਲੱਗਦਾ ਵਾ ਵੀ ਮੈਂ ਤੇਰੇ ਨਾਲ ਵਿਆਹ ਕਰਾ ਕੇ ਖੁਸ਼ ਰਹੂੰਗੀ।
ਜੇ ਭਰਜਾਈ ਤੇਰਾ ਇਹ ਫੈਸਲਾ, ਬਾਕੀ ਸਿਆਣਿਆਂ ਦਾ ਵੀ ਇਹ ਫੈਸਲਾ ਗਾ, ਸਾਰਿਆਂ ਦਾ, ਰਿਸ਼ਤੇਦਾਰਾਂ ਦਾ, ਹਨਾ।
ਬਸ ਤੂੰ ਨਾ ਐ ਸੋਚੀ ਵੀ ਪਤਾ ਨਹੀਂ ਮੈਂ ਤੇਰੇ ਮੱਲੋ ਮੱਲੀ ਗਲ ਪੈ ਗਈ ਤੇਰੇ।
ਉਹ ਹੁਸਨ ਉੱਧਰ ਬਾਪੂ ਕੋਲ ਖੇਡੀ ਜਾਂਦਾ?
ਹਾਂ।
ਗਿਆ ਨਹੀਂ ਅੱਜ ਬਾਪੂ ਸੱਥ 'ਚ ਲੈ ਕੇ?
ਨਹੀਂ, ਬਸ ਪਿਆ ਹੀ ਸੀਗਾ ਉਹ ਵੀ।
ਉਹ ਰਿਸ਼ਤੇਦਾਰਾਂ ਕਰਕੇ ਨਹੀਂ ਗਿਆ ਉਹ ਵੀ ਫਿਰ। ਤੇ ਫਿਰ ਕੋਈ ਗੱਲ ਨਹੀਂ ਭਰਜਾਈ, ਮੇਰਾ ਫੈਸਲਾ ਵੀ ਤੇਰੇ ਨਾਲ ਹੀ ਆ। ਫਿਰ ਕਹਿ ਦਿੰਦੇ ਬਾਪੂ ਨੂੰ ਆਪਾਂ, ਜਿਵੇਂ ਕੋਈ ਸ਼ਗਨ ਵਿਹਾਰ ਕਰਨਾ ਗਾ, ਪੱਗ ਦੇਣੀ ਆ, ਦੇ ਦੇਣਗੇ ਫਿਰ।
ਤੈਨੂੰ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਗਾ?
ਨਹੀਂ, ਮੈਨੂੰ ਕੀ ਇਤਰਾਜ਼ ਹੋਣਾ ਫਿਰ। ਜਿਵੇਂ ਚਾ ਰੱਬ ਨੇ ਲਿਖਿਆ, ਕਹਿੰਦੇ ਜੋ ਰੱਬ ਕਰਦਾ ਚੰਗੇ ਵਾਸਤੇ ਕਰਦਾ ਗਾ। ਜਿਵੇਂ ਰੱਬ ਦਾ ਫੈਸਲਾ ਜਾਂ ਰਿਸ਼ਤੇਦਾਰਾਂ ਦਾ ਫੈਸਲਾ, ਆਪਾਂ ਉਹਦੇ ਨਾਲ ਹੀ ਆਂਗੇ। ਕੋਈ ਗੱਲ ਨਹੀਂ, ਜਿੱਦੇ ਕਹਿਣਗੇ ਆਪਾਂ ਵਿਆਹ ਕਰਵਾ ਲੈਂਦੇ ਹਾਂ ਫਿਰ। ਹੋਰ ਕੀ ਆ, ਵੈਸੇ ਵੀ ਲੋਕ ਤਾਂ ਕਹੀ ਜਾਂਦੇ ਨੇ।
ਬਸ ਮੈਂ ਤਾਂ ਤਾਂ ਹੀ ਡਰਦੀ ਨਹੀਂ ਕਹਿੰਦੀ ਸੀ ਵੀ ਤੂੰ ਕਿਤੇ ਇਹ ਨਾ ਸੋਚੇ ਵੀ ਮੇਰਾ ਭਾਈ ਮਰ ਗਿਆ, ਪਤਾ ਨਹੀਂ ਮੇਰੀ ਭਰਜਾਈ ਇਹੀ ਚਾਹੁੰਦੀ ਸੀਗੀ।
ਨਹੀਂ ਦੇਖ ਭਰਜਾਈ, ਹੁਣ ਜਦੋਂ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ, ਲੋਕ ਤਾਂ ਊਂ ਵੀ ਗੱਲਾਂ ਬਣਾਉਂਦੇ ਨੇ, ਫੇਰ ਵੀ ਬਣਾਉਣਗੇ। ਆਪਾਂ ਲੋਕਾਂ ਦੀ ਪਰਵਾਹ ਹੀ ਨਹੀਂ ਕਰਨੀ ਕਿਸੇ ਦੀ। ਕਹਿੰਦੇ ਹੁੰਦੇ ਨੇ ਵੀ ਆਪਦਾ ਉੱਲੂ ਸਿੱਧਾ ਰੱਖਣਾ ਚਾਹੀਦਾ।
ਬਸ ਆਪਾਂ ਫਿਰ ਖੁਸ਼ ਆਂਗੇ ਤਾਂ ਆਪਾਂ ਲੋਕਾਂ ਤੋਂ ਕੀ ਲੈਣਾ ਗਾ।
ਕਹਿੰਦੇ ਹੁੰਦੇ ਨੇ ਕੁੱਤੇ ਭੌਂਕਦੇ ਰਹਿ ਜਾਂਦੇ ਨੇ, ਹਾਥੀਆਂ ਨੂੰ ਆਪਦੀ ਚਾਲ ਚੱਲਣਾ ਚਾਹੀਦਾ ਜੇ ਮੰਜ਼ਿਲ 'ਤੇ ਪਹੁੰਚਣਾ ਹੋਵੇ। ਬਾਕੀ ਆਪਣੇ ਦੋ ਜਵਾਕ ਹੈਗੇ ਨੇ ਮੁੰਡੇ, ਹਨਾ, ਵਧੀਆ ਚੱਲ ਹੁਸਨ ਪੜ੍ਹਨ ਲੱਗ ਜੂਗਾ, ਉਹ ਪੜ੍ਹਨ ਜਾਂਦਾ ਗਾ, ਐਂ ਆਪਣਾ ਟਾਈਮ ਪਾਸ ਹੋ ਜੂ। ਦੇਖਾਂ, ਮੈਨੂੰ ਆਪਣੀ ਔਲਾਦ ਤਾਂ ਚਾਹੀਦੀ ਨਹੀਂ, ਮੈਂ ਤੈਨੂੰ ਕਦੇ ਵੀ ਮਜਬੂਰ ਨਹੀਂ ਕਰੂੰਗਾ। ਬਸ ਆਪਣਾ ਰਿਸ਼ਤਾ ਤਾਂ ਉਵੇਂ ਰਹੂਗਾ। ਚੱਲ ਆਪਾਂ ਬਈ ਇਹਨੂੰ ਪਤੀ ਪਤਨੀ ਦੇ ਰਿਸ਼ਤੇ 'ਚ ਬਦਲ ਲੈਂਦੇ ਹਾਂ, ਹਨਾ। ਆਪਣਾ ਜੋ ਵੀ ਪਿਆਰ ਆ ਉਨਾ ਰਹੂਗਾ ਸਾਰਾ। ਆਪਾਂ ਇੱਕ ਦੂਜੇ ਨੂੰ ਸਮਝਦੇ ਹਾਂ, ਇੱਕ ਦੂਜੇ ਦਾ ਜਾਣਦੇ ਆਂਗੇ, ਹਨਾ। ਮੈਂ ਤੇਰੀ ਕਿੰਨੀ ਕੇਅਰ ਕਰਦਾ ਭਰਜਾਈ, ਤੈਨੂੰ ਪਤਾ ਹੀ ਆ, ਹਨਾ। ਅਤੇ ਆਪਾਂ ਬਜ਼ੁਰਗਾਂ ਨੂੰ ਕਹਿ ਦਿੰਦੇ ਹਾਂ ਫਿਰ, ਜਿਵੇਂ ਉਹਨਾਂ ਦਾ ਫੈਸਲਾ ਹੋਊਗਾ ਸਿਰ ਮੱਥੇ। ਊਂ ਕਿਹੜਾ ਕੋਈ ਦਿਓਰ ਆਪਦੀ ਭਰਜਾਈ ਨਾਲ ਵਿਆਹ ਨਹੀਂ ਕਰਾਉਂਦਾ ਜਦੋਂ ਰੱਬ ਨੇ ਵਕਤ ਹੀ ਪਾਇਆ, ਹਨਾ। ਫਿਰ ਮੈਨੂੰ ਵੀ ਫੈਸਲਾ ਮਨਜ਼ੂਰ ਆ, ਬਾਕੀ ਤੇਰੇ ਫੈਸਲੇ ਨਾਲ ਹੀ ਮੇਰਾ ਫੈਸਲਾ। ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਤੂੰ ਮੇਰੇ ਨਾਲ ਖੁਸ਼ ਰਹਿ ਲੇਂਗੀ, ਮੈਂ ਵੀ ਤੇਰੇ ਨਾਲ ਖੁਸ਼ ਰਹਿ ਲੂੰਗਾ।
ਠੀਕ ਆ। ਠੀਕ ਆ।
ਪਰ ਐ ਨਾ ਫਿਰ ਤੂੰ ਰਿਹਾ ਕਰ। ਹੁਣ ਮੈਂ ਦੇਖ ਆਪਣਾ ਫੈਸਲਾ ਸੁਣਾਤਾ ਨਾ, ਤੂੰ ਵੀ ਰਾਜੀ ਸੀ, ਫਿਰ ਤੂੰ ਖੁਸ਼ ਤਾਂ ਹੋ ਹੈਂ?
ਖੁਸ਼ ਹੈਗੀ ਮੈਂ।
ਦੇਖ, ਜਦੋਂ ਤੂੰ ਖੁਸ਼ ਨਹੀਂ ਨਾ ਹੁੰਦੀ, ਮੇਰਾ ਮਨ ਉਦਾਸ ਹੁੰਦਾ ਗਾ। ਹੁਣ ਆਪਾਂ ਭਰਜਾਈ ਤੇ ਦਿਓਰਾ ਰਿਸ਼ਤਾ ਖਤਮ ਕਰ ਦਿੰਦੇ ਹਾਂ। ਹੁਣ ਮੈਂ ਤੈਨੂੰ ਸਿਮਰ ਕਹਿ ਦਿਆ ਕਰੂੰ, ਠੀਕ ਆ? ਹੁਣ ਤਾਂ ਤੂੰ ਮੇਰੀ ਪਤਨੀ ਮੰਨਣ ਵਾਲੀ ਆ ਫਿਰ। ਹੂੰ ਚੱਲ ਐਂ ਕਰ, ਜਵਾਕ ਚੱਕ ਲੈ, ਤੂੰ ਰੋਈ ਜਾਂਦਾ ਗਾ ਬਾਪੂ ਕੋਲੇ।
ਠੀਕ।
ਬਾਪੂ ਨੂੰ ਮੈਂ ਕਹਿ ਦਿੰਦਾ ਗਾ ਜਾ ਕੇ ਫਿਰ, ਹੋਰ ਕੀ ਆ।
ਠੀਕ ਆ।
ਹਾਂ, ਚੱਲ ਜਿਵੇਂ ਭਰਜਾਈ ਦਾ ਫੈਸਲਾ ਫਿਰ ਠੀਕ ਆ, ਸਾਰਿਆਂ ਦਾ ਫੈਸਲਾ। ਕਹਿ ਨਾ ਮੈਂ ਵੀ ਬਾਪੂ ਨੂੰ ਜਾ ਕੇ ਵੀ ਤੁਹਾਡੇ ਨਾਲ ਹੀ ਆ ਮੇਰਾ ਫੈਸਲਾ ਵੀ।
ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹਾਂ, ਮੈਂ ਠੀਕ ਹਾਂ, ਤੁਸੀਂ ਠੀਕ ਹੋਗੇ? ਹਾਂ, ਅਸੀਂ ਵੀ ਸਾਰੇ ਠੀਕ ਠਾਕ ਆਂਗੇ। ਬਸ ਤੁਹਾਨੂੰ ਪਤਾ ਹੀ ਆ ਕੀ ਗੱਲਾਂ ਹੋ ਰਹੀਆਂ ਨੇ ਘਰ ਦੇ ਵਿੱਚ। ਮੈਂ ਤਾਂ ਸੁੱਖੀ ਨਾਲ ਸਲਾਹ ਕੀਤੀ ਸੀਗੀ ਵੀ ਆਪਾਂ ਦੋਨੇ ਵਿਆਹ ਕਰਾ ਲੈਂਦੇ ਆਂਗੇ। ਹਾਂ, ਉਹਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲ ਨਾਲ। ਬਾਕੀ ਤੁਸੀਂ ਗੱਲ ਕਰ ਲਿਓ ਬਾਪੂ ਜੀ ਨਾਲ, ਜਿਵੇਂ ਵੀ ਕਹਿਣਗੇ ਮੈਂ ਤੁਹਾਡੀ ਹਰ ਗੱਲ ਮੰਨਣ ਨੂੰ ਤਿਆਰ ਆਂਗੀ। ਠੀਕ ਆ, ਚੱਲ ਤੁਸੀਂ ਗੱਲ ਕਰ ਲਿਓ ਠੀਕ ਆ ਕੇ। ਹਾਂ ਹਾਂ ਮਾਂ, ਮੈਂ ਖੁਸ਼ ਆਂਗੀ ਫਿਰ, ਜਿਵੇਂ ਤੁਹਾਡੀ ਖੁਸ਼ੀ 'ਚ ਖੁਸ਼ੀ ਆ ਮੈਂ। ਹੁਣ ਫਿਰ ਮੈਂ ਕਦੋਂ ਤੱਕ ਐਵੇਂ ਇਕੱਲੀ ਜ਼ਿੰਦਗੀ ਕੱਢੂੰਗੀ? ਜਵਾਕਾਂ ਨੂੰ ਵੀ ਤਾਂ ਪਾਲਣਾ ਪੈਣਾ ਗਾ। ਸਹਾਰਾ ਉਹ ਤਾਂ ਕਹਿ ਰਿਹਾ ਗਾ ਕਿ ਮੈਂ ਤੇਰਾ ਸਹਾਰਾ ਬਣਨ ਨੂੰ ਤਿਆਰ ਆਂਗਾ। ਹਾਂ ਹਾਂ, ਠੀਕ ਹੈ, ਚੱਲ ਠੀਕ ਆ, ਤੁਸੀਂ ਮਾਰਿਓ ਗੇੜਾ ਹੈਂ। ਠੀਕ ਆ ਮਾਂ। ਮਾਂ ਨੂੰ ਵੀ ਟੈਨਸ਼ਨ ਹੋਈ ਪਈ ਹੈਗੀ। ਹੁਣ ਮੈਂ ਮਾਂ ਨੂੰ ਇੱਦਾਂ ਕਹਿ ਕੇ ਦਿਲ ਵੀ ਨਹੀਂ ਤੋੜ ਸਕਦੀ ਕਿ ਮੈਂ ਨਹੀਂ ਇਹ ਰਿਸ਼ਤਾ ਕਰਨਾ, ਨਾ ਮੈਂ ਵਿਆਹ ਕਰਾਉਣਾ ਗਾ, ਇੱਦਾਂ ਵੀ ਨਹੀਂ ਕਹਿ ਸਕਦੀ। ਚੱਲ ਜਿਵੇਂ ਵੱਡਿਆਂ ਦੀ ਮਰਜ਼ੀ ਹੈਗੀ, ਉਵੇਂ ਮੈਨੂੰ ਮਨਜ਼ੂਰ ਆ।
ਹੁਣ ਦੱਸ, ਖੁਸ਼ ਆ ਤੂੰ? ਹੁਣ ਤਾਂ ਮੈਂ ਵਿਆਹ ਕਰਵਾ ਲਿਆ ਨਾ ਤੇਰੇ ਨਾਲ।
ਹਾਂਜੀ, ਖੁਸ਼ ਹਾਂ।
ਹੂੰ ਬਸ ਹੁਣ ਤੂੰ ਚਿਹਰੇ ਤੇ ਉਦਾਸੀ ਨਾ ਲਿਆਇਆ ਕਰ।
ਨਹੀਂ, ਮੈਂ ਕਿਉਂ ਉਦਾਸ ਹੋਣਾ।
ਉਹ ਆਪਣਾ ਹੁਸਨ ਸੌਂ ਗਿਆ?
ਹਾਂ।
ਪ੍ਰੀਤ ਵੀ ਸੌਂ ਗਿਆ ਹੈ?
ਸੌਂ ਗਏ ਉਹ ਤਾਂ ਦੋਨੇ।
ਚਲੋ, ਬਾਪੂ ਨਾਲ ਵੀ ਵਧੀਆ ਆਪਾਂ ਨੂੰ ਕਿੰਨਾ ਸਹਾਰਾ ਗਾ ਹਨਾ, ਜਵਾਕ ਸਾਂਭ ਲੈਂਦਾ। ਚੱਲ ਮੈਂ ਖੇਤ ਦੇ ਕੰਮ ਕਾਰ ਕਰ ਲੈਣਾ, ਤੂੰ ਘਰ ਦੇ ਕੰਮ ਕਾਰ ਕਰ ਲੈਣੀ ਹੈਗੀ।
ਹੂੰ। ਹੋਰ ਕੀ, ਰਲ ਮਿਲ ਕੇ ਹੋ ਜਾਂਦਾ ਸਾਰਾ।
ਹੂੰ ਚੱਲ ਜੋ ਰਿਸ਼ਤੇਦਾਰਾਂ ਨੇ ਕਰਤਾ ਸ਼ਗਨ ਵਿਹਾਰ ਵਧੀਆ ਹਨਾ।
ਹੂੰ।
ਹੋਰ ਕੀ ਆ।
ਖੁਸ਼ ਤਾਂ ਹੈਗੀ ਮੇਰੇ ਨਾਲ ਵਿਆਹ ਕਰਾ ਕੇ? ਇੱਦਾਂ ਤਾਂ ਨਹੀਂ ਵੀ ਕਿਸੇ ਰਿਸ਼ਤੇਦਾਰ ਨੇ ਧੱਕਾ ਕੀਤਾ ਜਾਂ ਤੂੰ ਦਾਅ ਵਿੱਚ ਆ ਕੇ ਫੈਸਲਾ ਲੈਤਾ ਗਾ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ, ਤੂੰ ਐਂ ਕਿਉਂ ਕਹਿ ਰਿਹਾ ਬਾਰ-ਬਾਰ?
ਨਹੀਂ ਦੇਖ, ਤੈਨੂੰ ਪਤਾ ਹੀ ਆ ਹਨਾ, ਮੈਂ ਤੇਰੇ 'ਤੇ ਕਿਸੇ ਪ੍ਰਕਾਰ ਦਾ ਦਾਬ ਨਹੀਂ ਸੀ ਪਾਉਣਾ ਚਾਹੁੰਦਾ ਜਾਂ ਦਬਾਅ ਨਾਲ ਨਹੀਂ ਸੀ ਵਿਆਹ ਕਰਵਾਉਣਾ ਚਾਹੁੰਦਾ।
ਹੂੰ।
ਬਾਕੀ ਹੁਣ ਤੂੰ ਕਿਸੇ ਦੀ ਪਰਵਾਹ ਨਾ ਮੰਨੀ ਚੰਗਾ, ਜੋ ਲੋਕ ਕਹਿੰਦੇ ਨੇ ਕਹੀ ਜਾਣ ਦੇ।
ਹੂੰ।
ਬਸ ਉਹੀ ਗੱਲ ਸੱਚੀ ਕਿਸੇ ਨੇ ਕਹੀ ਆ ਬਈ ਕਹਿੰਦੇ ਹੁੰਦੇ ਨੇ ਆਰੀ ਦੇ ਤਾਂ ਦੰਦ ਇੱਕ ਪਾਸੇ ਹੁੰਦੇ ਨੇ, ਜਹਾਨ ਦੇ ਤਾਂ ਦੋਹੇ ਪਾਸੇ ਹੁੰਦੇ ਨੇ, ਇਹ ਲੋਕ ਤਾਂ ਕਿਸੇ ਪਾਸੇ ਵੀ ਨਹੀਂ ਜਾਣ ਦਿੰਦੇ, ਇਹ ਤਾਂ ਬੰਦੇ ਨੂੰ ਮਾਰ ਕੇ ਰਾਜੀ ਹੁੰਦੇ ਨੇ। ਪਤਾ ਨਹੀਂ ਲੋਕਾਂ 'ਚ ਇੰਨੀ ਨੈਗੇਟਿਵਿਟੀ ਕਾਹਤੋਂ ਆ ਗਈ।
ਚੱਲ ਲੋਕਾਂ ਦੇ ਮੂੰਹ ਬੰਦ ਹੋ ਗਏ ਨਾ, ਜਿਹੜੇ ਲੋਕ ਤਾਨੇ ਮਾਰਦੇ ਸੀ।
ਹਾਂ, ਜਿਹੜੇ ਕਹਿੰਦੇ ਸੀ ਉਹਨਾਂ ਦੇ ਵੀ ਮੂੰਹ ਬੰਦ ਹੋ ਗਏ ਆ। ਹੁਣ ਕਹੀ ਜਾਣ ਕੀ ਕਹਿਣਾ ਗਾ, ਹੁਣ ਵਿਆਹ ਕਰਵਾ ਹੀ ਲਿਆ।
ਹੂੰ।
ਕਹਿ ਲੈਂਦੇ ਸੂਈ ਨਹੀਂ ਵਿਆਹ ਕਰਾਉਂਦਾ, ਤਾਂ ਦਿਖਾਵਾ ਸਾਰਾ।
ਹੁਣ ਕਿਉਂ ਬੋਲਣਗੇ? ਹੁਣ ਤਾਂ ਪਤਾ ਲੱਗ ਗਿਆ ਉਹਨਾਂ ਨੂੰ।
ਆਹੋ, ਹੁਣ ਪਤਾ ਲੱਗ ਗਿਆ।
ਹੁਣ ਕੋਈ ਥੋੜ੍ਹੀ ਬੋਲੂਗਾ ਆਪਾਂ ਨੂੰ ਗਲਤ।
ਹਾਂ, ਬਾਕੀ ਆਪਣੇ ਜਵਾਕ ਨੂੰ ਵੀ 100 ਗੱਲਾਂ ਕਹਿੰਦੇ ਸੀ ਲੋਕ, ਉਹਨੂੰ ਕਦੇ ਐਵੇਂ ਉਹ ਬੈਠਿਆ ਨਾ ਕਰ ਜਾ ਕੇ ਉਹਨਾਂ ਸੱਥ 'ਚ, ਉੱਥੇ ਸਾਰੇ ਬੇਕਾਰ ਬੰਦੇ ਬੈਠੇ ਹੁੰਦੇ ਹੈਗੇ, ਐਵੇਂ ਤੇ ਜਵਾਕ 'ਤੇ ਪ੍ਰਭਾਵ ਪੈਂਦਾ ਇਹ ਚੀਜ਼ ਦਾ।
ਹੂੰ।
ਹੂੰ। ਇੱਕ ਦਿਨ ਜਵਾਕ ਕਹਿੰਦਾ ਸੀ, ਕਹਿੰਦਾ ਮੈਨੂੰ ਐਂ ਪੁੱਛਾਂਗੇ ਵੀ ਤੇਰਾ ਡੈਡੀ ਕਿਹੜਾ ਹੈਗਾ, ਉਹ ਸੀ ਵੀ ਕਰਮਜੀਤ ਸੀਗਾ ਕਿਹੜਾ ਸੀ। ਹੁਣ ਦੇਖ ਲੈ ਕਿੰਨੀਆਂ ਘਟੀਆ ਹਰਕਤਾਂ ਕਰ ਵੀ ਜਵਾਕ ਨੂੰ ਇਹ ਚੀਜ਼ਾਂ ਪੁੱਛਣੀਆਂ ਚਾਹੀਦੀਆਂ। ਲੋਕਾਂ ਦੀ ਸੋਚ ਪਤਾ ਨਹੀਂ ਕਿੱਧਰ ਨੂੰ ਜਾਂਦੀ ਹੈਗੀ।
ਬਸ ਉਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਵੀ ਤੂੰ ਕਿਹਦਾ ਕਿਹਦਾ ਮੂੰਹ ਬੰਦ ਕਰੇਗਾ, ਹੁਣ ਸਭ ਦੇ ਮੂੰਹ ਬੰਦ ਹੋ ਗਏ, ਆਪਾਂ ਵਿਆਹ ਕਰਾ ਲਿਆ।
ਹੂੰ ਹੂੰ।
ਹੁਣ ਤਾਂ ਕੋਈ ਟੈਨਸ਼ਨ ਨਹੀਂ ਹੈਗੀ ਆਪਾਂ ਨੂੰ, ਜੋ ਮਰਜ਼ੀ ਬੋਲੀ ਜਾਣ ਲੋਕ।
ਚੱਲ ਆਪਾਂ ਜ਼ਿੰਦਗੀ ਦੇ ਇੱਕ ਨਵੇਂ ਸਿਰੇ ਤੋਂ ਸ਼ੁਰੂਆਤ ਕਰ ਦਿਆਂਗੇ। ਹੂੰ।
ਹੂੰ।
ਚੂੜਾ ਚਾੜਾ ਪਾਇਆ ਨਹੀਂ ਫਿਰ ਤੂੰ ਅੱਜ? ਹੂੰ। ਬਸ ਕੁਛ ਹਾਲਾਤ ਹੀ ਇਹੋ ਜਿਹੇ ਹੋ ਗਏ ਹਨਾ, ਟਾਈਮ ਵੀ ਨਹੀਂ ਲੱਗਿਆ ਹੁਣ ਆਪਾਂ, ਬਾਕੀ ਸੋਹਣੇ ਵੀ ਨਹੀਂ ਲੱਗਦੇ।
ਹੂੰ।
ਚੱਲ ਜਿਵੇਂ ਹੋ ਗਿਆ ਠੀਕ ਆ। ਹੂੰ।
ਚੱਲ ਕੋਈ ਨਾ।
ਬਾਕੀ ਹੁਣ ਤੂੰ ਬਾਈ ਨੂੰ ਇੱਕ ਮਾੜਾ ਸੁਪਨਾ ਸਮਝ ਕੇ ਭੁੱਲ ਜਾ ਹਨਾ, ਜੋ ਵੀ ਹੋ ਗਿਆ ਚੱਲ, ਕਿਉਂਕਿ ਜੇ ਤੂੰ ਇਹ ਗੱਲਾਂ ਦਿਲ 'ਚ ਲਈ ਜਾਵੇਂਗੀ ਫਿਰ ਤੇਰਾ ਮਨ ਉਨਾ ਹੀ ਖਰਾਬ ਹੋਊਗਾ।
ਹੁਣ ਤਾਂ ਤੂੰ ਮੇਰੀ, ਹਾਂ,
ਹੂੰ।
ਤੂੰ ਤਾਂ ਮੇਰੀ ਬੇਰੰਗ ਜ਼ਿੰਦਗੀ 'ਚ ਰੰਗ ਭਰਤੇ।
ਬਸ ਐਂ ਹੁੰਦਾ, ਕਹਿੰਦੇ ਹੁੰਦੇ ਨੇ ਪੱਤਝੜ ਤੋਂ ਬਾਅਦ ਇੱਕ ਵਾਰ ਬਹਾਰ ਤਾਂ ਆਉਂਦੀ ਆ। ਕਹਿੰਦੇ ਹੁੰਦੇ ਨੇ ਬੇ ਪਿੱਪਲ ਦੇ ਪੱਤਿਆਂ ਵੇ ਕਿਉਂ ਖੜ ਖੜ ਲਾਈ ਆ, ਪੱਤਝੜ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ। ਹੂੰ। ਉਹੀ ਹੋ ਗਿਆ ਵੀ ਉਹ ਦੁੱਖਾਂ ਨੂੰ ਕਿਹਾ ਗਿਆ ਵੀ ਇੱਕ ਦਿਨ ਸੁੱਖ ਵੀ ਆਉਂਦੇ ਨੇ ਹਨਾ।
ਤੂੰ ਤਾਂ ਕਿਤਾਬਾਂ ਬਹੁਤ ਪੜ੍ਹਦਾ ਗਾ, ਉਹੀ ਗੱਲਾਂ ਸੁਣਾਉਂਦਾ ਰਹਿੰਦਾ ਗਾ।
ਹੋਰ ਫਿਰ ਇਹ ਗੱਲਾਂ ਬਾਕੀ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਹੰਢਾਇਆ ਕੁਛ ਹਨਾ, ਉਹਦਾ ਤਜਰਬਾ ਬੋਲਦਾ, ਜਿਹੜੇ ਬੰਦੇ ਨੇ ਨਿਚੋੜ ਕੱਢੇ ਹੁੰਦੇ ਨੇ ਬਹੁਤ ਸਾਰੀਆਂ ਚੀਜ਼ਾਂ ਦੇ।
ਹੂੰ।
ਹੂੰ। ਹੁਣ ਸਭ ਕੁਛ ਦੇਖਿਆ ਗਾ, ਲੋਕਾਂ ਦੀ ਸੋਚ ਬਾਰੇ ਜਾਣਦੇ ਹਾਂ, ਕੀ ਸੋਚਦੇ ਨੇ, ਸਭ ਕੁਛ ਪਤਾ ਗਾ।
ਚੱਲ ਛੱਡ ਲੋਕਾਂ ਦੀਆਂ ਗੱਲਾਂ ਨੂੰ, ਹੁਣ ਲੋਕ ਬੋਲਣ ਜੋਗੇ ਨਹੀਂ ਹੈਗੇ ਹੁਣ ਕੁਛ ਆਪਾਂ ਨੂੰ।
ਹੂੰ। ਹੂੰ।
ਚੱਲ ਹੁਣ ਚਾਰ ਚਾਰ ਪਿਆਰ ਦੀਆਂ ਗੱਲਾਂ ਕਰਦੀ ਆ, ਆਪਾਂ ਤਾਂ ਸੀਰੀਅਸ ਗੱਲਾਂ ਲੈ ਕੇ ਬਹਿ ਗਏ।
ਕਹਿੰਦੇ ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ।
ਮੈਂ ਤਾਂ ਤੇਰਾ ਕਦੇ ਹੱਥ ਵੀ ਨਹੀਂ ਫੜ ਕੇ ਦੇਖਿਆ, ਆਪਣਾ ਰਿਸ਼ਤਾ ਹੀ ਹੋਰ ਹਿਸਾਬ ਦਾ ਸੀ। ਚੱਲ ਹੁਣ ਜਦੋਂ ਆਪਾਂ ਵਿਆਹ ਦੇ ਰਿਸ਼ਤੇ 'ਚ ਬੰਦੇ ਗਏ, ਹੁਣ ਸਭ ਕੁਝ ਤੈਨੂੰ ਪਤਾ ਹੀ ਹੈ ਹਨਾ। ਚੱਲ ਜੋ ਸਮਾਜ ਨੂੰ ਮਨਜ਼ੂਰ ਸੀ।
ਹੂੰ।
ਚੱਲ ਪੈ ਕੇ ਗੱਲਾਂ ਬਾਤਾਂ ਕਰਦੇ ਹਾਂ ਆਪਾਂ, ਬੈਠੀ ਬੈਠੀ ਥੱਕ ਜਾਏਂਗੀ, ਕਿੰਨਾ ਕੁ ਟਾਈਮ ਬੈਠੇ ਰਹਾਂਗੇ, ਕਿੰਨਾ ਟਾਈਮ ਹੋ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ ਆਪਾਂ ਨੂੰ। ਹੂੰ।
ਮੈਂ ਹਾਂ ਲੈ ਕੇ ਆਉਣੇ ਦੁੱਧ ਤੇਰੇ ਵਾਸਤੇ।
ਹਾਂ ਹਾਂ, ਸ਼ਗਨਾਂ ਦਾ ਦੁੱਧ ਲਿਆਉਣੀ ਆ।
ਹਾਂ।
ਚੱਲ।